ਜ਼ਿਲ੍ਹਾ ਪਟਿਆਲਾ ਦੇ ਪਿੰਡ ਆਲੋਵਾਲ ਦੇ ਕਿਸਾਨ ਰਾਮ ਸਿੰਘ ਨਾਲ 26 ਲੱਖ ਰੁਪਏ ਦੀ ਸਾਈਬਰ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਉਸਨੇ HDFC bank ਦੇ ਮੁਲਾਜ਼ਮਾਂ ਨੂੰ ਜ਼ਿੰਮੇਦਾਰ ਹੋਣ ਦੇ ਕਥਿਤ ਦੋਸ਼ ਲਗਾਏ ਹਨ। ਉੱਥੇ ਬੈਂਕ ਵੱਲੋਂ ਕੋਈ ਕਾਰਵਾਈ ਨਾ ਕਰਨ ਦੇ ਵਿਰੋਧ ਵਿੱਚ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਬੈਂਕ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਮੌਕੇ ਤੇ ਪੀੜਤ ਰਾਮ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਸਤੰਬਰ ਮਹੀਨੇ ਵਿੱਚ WhatsApp hack ਹੋ ਗਿਆ ਸੀ, ਜਿਸ ਸੰਬੰਧੀ ਉਹਨਾਂ ਵੱਲੋਂ HDFC bank ਦੇ ਮੁਲਾਜ਼ਮਾਂ ਨੂੰ ਬੈਂਕ ਅਕਾਊਂਟ ਬੰਦ ਕਰਨ ਲਈ ਕਿਹਾ ਗਿਆ ਸੀ, ਪਰ ਬੈਂਕ ਮੁਲਾਜ਼ਮਾਂ ਨੇ ਬੰਦ ਕਰਨ ਦੀ ਬਜਾਏ ਉਹਨਾਂ ਨੂੰ ਕਿਸੇ ਨਾਲ OTP ਜਾਂ ਮੈਸੇਜ ਨਾ ਕਰਨ ਦੀ ਗੱਲ ਆਖੀ, ਪਰ 13 ਸਤੰਬਰ ਦੀ ਰਾਤ 8 ਲੱਖ ਦੇ ਕਰੀਬ ਖਾਤੇ ਵਿੱਚੋਂ ਨਿਕਲ ਗਏ। 3 ਦਿਨਾਂ ਦੇ ਵਿੱਚ ਉਹਨਾਂ ਨਾਲ 26 ਲੱਖ ਦੀ ਠੱਗੀ ਵੱਜੀ ਹੈ।
ਮੈਂ ਛੋਟਾ ਕਿਸਾਨ ਆ ਜੀ, 3-4 ਕੁ ਕਿੱਲਿਆਂ ਦਾ। ਇਹ ਮੈਂ ਆਪਣੇ ਲੋੜਾਂ ਲਈ ਜੀ 26 ਲੱਖ 52 ਲੱਖ ਦੀ ਲਿਮਟ ਕਰਾਈ ਸੀਗੀ। ਦੋ ਭਰਾ ਆ ਜੀ ਅਸੀਂ, ਤੇ ਰਲ ਕੇ ਦੋ ਭਰਾਵਾਂ ਨੇ ਲਿਮਟ ਕਰਾ ਲਈ ਸੀਗੀ 52 ਲੱਖ ਦੀ ਜੀ, ਜਿਹਦੇ ਵਿੱਚੋਂ ਅਸੀਂ ਆਪਣੀ ਲੋੜ ਮੁਤਾਬਕ 26 ਲੱਖ ਵਰਤ ਲਿਆ ਸੀਗਾ। 26 ਲੱਖ ਮੇਰੇ ਖਾਤੇ 'ਚ ਪਿਆ ਸੀਗਾ ਜੀ। ਚਲੋ ਖਾਤੇ 'ਚ ਪਿਆ ਸੀਗਾ ਜੀ ਮੇਰਾ ਨਾ, ਇਹ 18 ਅਗਸਤ ਦੀ ਗੱਲ ਆ ਜੀ, ਮੇਰਾ WhatsApp hack ਹੋ ਗਿਆ ਸੀਗਾ ਜੀ। WhatsApp ਹੋ ਗਿਆ ਜੀ, ਮੈਨੂੰ ਇੱਕ ਦੋ ਬੰਦਿਆਂ ਨੇ ਕਿਹਾ ਵੀ ਤੁਸੀਂ ਬੈਂਕ ਜਾ ਕੇ ਆਪਣੇ ਖਾਤੇ ਬਲੌਕ ਕਰਾ ਦਿਓ, ਉਦੋਂ ਵੀ ਤੁਹਾਡੀ ਪੇਮੈਂਟ ਨਾ ਨਿਕਲ ਜੇ। ਚਲੋ ਮੈਂ 22 23 ਤਰੀਕ ਨੂੰ ਹਰਜਿੰਦਰ ਸਿੰਘ ਨਾਲ ਰੁਤਬਾ ਕਾਇਮ ਕੀਤਾ ਵੀ ਐਂ ਕਰਕੇ ਮੇਰਾ WhatsApp hack ਹੋ ਗਿਆ, ਮੈਨੂੰ ਡਰ ਆ ਮੇਰੇ ਖਾਤੇ 'ਚੋਂ ਪੈਸੇ ਨਾ ਨਿਕਲ ਜਾਣ, ਵੀ ਮੇਰੇ ਖਾਤੇ ਬਲੌਕ ਕਰਾ ਦਿਓ। ਉਹ ਕਹਿੰਦੇ ਇਸ ਟਾਈਮ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਭਾਦਸੋਂ ਹਾਂ। ਉਹ ਕਹਿੰਦਾ ਮੇਰੀ ਜਾ ਕੇ ਹੁਣੇ ਭਾਦਸੋਂ ਗੱਲ ਕਰਾਓ, ਤੁਹਾਡੇ ਭਾਦਸੋਂ ਹੀ ਖਾਤੇ ਬਲੌਕ ਹੋ ਜਾਣਗੇ। ਮੈਂ ਉਸੇ ਟਾਈਮ ਬੈਂਕ ਗਿਆ ਜੀ। ਬੈਂਕ ਵਾਲਿਆਂ ਨੂੰ ਮੈਂ ਬੇਨਤੀ ਕੀਤੀ ਜਾ ਕੇ, ਉਹਨਾਂ ਨੇ ਐਪਲੀਕੇਸ਼ਨ ਲਿਖ ਲਈ ਜੀ। ਐਪਲੀਕੇਸ਼ਨ ਲਿਖ ਕੇ ਸਾਈਨ ਕਰਾਤੇ ਜੀ। ਸਾਈਨ ਕਰਾ ਕੇ ਜਦੋਂ ਜੁਆਇੰਟ ਖਾਤਾ ਬਲੌਕ ਕਰਨ ਲੱਗੇ ਵੀ ਕਹਿੰਦੇ ਅਸੀਂ ਕਰ ਨਹੀਂ ਸਕਦੇ, ਤੁਹਾਡਾ ਖਾਤਾ ਜੁਆਇੰਟ ਆ, ਵੀ ਤੁਹਾਡੇ ਬ੍ਰਦਰ ਨੂੰ ਨਾਲ ਲੈ ਕੇ ਆਓ। ਮੈਂ ਕਿਹਾ ਜੀ ਬ੍ਰਦਰ ਤਾਂ ਇਸ ਟਾਈਮ ਕੈਨੇਡਾ ਨੇ, ਵੀ ਉਹਨਾਂ ਦੀ ਤੁਹਾਡੀ ਫੋਨ 'ਤੇ ਗੱਲ ਕਰਾ ਦਿੰਦਾ, ਜਾਂ ਤੁਸੀਂ ਕੋਈ ਐਪਲੀਕੇਸ਼ਨ ਦੇ ਦਿਓ ਮੈਨੂੰ, ਮੈਂ ਮਾਰਕ ਕਰਵਾ ਦੂੰਗਾ। ਉਹ ਕਹਿੰਦੇ ਉਰੇ ਹਾਜ਼ਰ ਹੋਣੇ ਚਾਹੀਦੇ ਨੇ ਜੀ। ਚਲੋ ਮੈਂ ਉਸ ਤੋਂ ਬਾਅਦ ਜੀ ਹਰਜਿੰਦਰ ਸਿੰਘ ਨਾਲ ਗੱਲ ਕਰਾਈ। ਹਰਜਿੰਦਰ ਸਿੰਘ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਦੇ ਖਾਤੇ ਬਲੌਕ ਕਰ ਦਿਓ। ਕਿਹਾ ਕਿ ਨਹੀਂ ਕਿਹਾ ਮੈਨੂੰ ਕੁਛ ਨਹੀਂ ਪਤਾ ਜੀ। ਉਹਨਾਂ ਨੇ ਫੋਨ 'ਤੇ ਗੱਲ ਕਰਾਈ ਹਰਜਿੰਦਰ ਸਿੰਘ ਨੇ ਉੱਥੇ ਦੇ ਮੈਨੇਜਰ ਸਾਹਿਬ ਨਾਲ। ਉਹਨਾਂ ਨੇ ਮੈਨੂੰ ਖਾਤੇ ਬਲੌਕ ਕਰਨ ਦੀ ਬਜਾਏ ਮੈਨੂੰ ਸੁਝਾਅ ਦੇ ਕੇ ਤੋਰਤਾ ਵੀ ਤੂੰ ਕਿਸੇ ਨਾਲ OTP ਸਾਂਝਾ ਨਾ ਕਰਿਓ, ਕਿਸੇ ਨਾਲ ਲਿੰਕ ਸ਼ੇਅਰ ਨਾ ਕਰਿਓ, ਇੱਦਾਂ ਕਿਵੇਂ ਖਾਤੇ ਬੈਂਕ 'ਚੋਂ ਪੈਸੇ ਨਿਕਲ ਸਕਦੇ ਨੇ, ਵੀ ਐ ਤਾਂ ਫਿਰ ਹੁਣ ਬੈਂਕਾਂ ਖਾਲੀ ਹੋ ਜਾਣ। ਚਲੋ ਮੈਂ ਉਹਨਾਂ ਦੇ ਭਰੋਸੇ 'ਤੇ ਵਾਪਸ ਆ ਗਿਆ ਜੀ। ਉਸ ਤੋਂ ਬਾਅਦ ਇਹ 13 ਸਤੰਬਰ ਦੀ ਗੱਲ ਆ ਜੀ, ਜਦੋਂ ਮੇਰੇ ਖਾਤੇ 'ਚੋਂ ਰਾਤ ਨੂੰ 1 ਤੋਂ 2 ਦੇ ਵਿੱਚ 7-8 ਲੱਖ ਰੁਪਏ ਨਿਕਲਿਆ। ਮੈਨੂੰ ਕੋਈ ਮੈਸੇਜ ਨਹੀਂ, ਕੋਈ ਇਸ ਬਾਰੇ ਜਾਣਕਾਰੀ ਨਹੀਂ ਜੀ। ਫਿਰ ਦੂਜੇ ਦਿਨ ਐਤਵਾਰ ਸੀਗਾ, ਐਤਵਾਰ ਨੂੰ ਨਿਕਲਿਆ ਜੀ। ਸੋਮਵਾਰ ਨੂੰ ਮੈਂ ਫਿਰ ਬੈਂਕ ਗਿਆ ਜੀ। ਮੈਂ ਮੇਰੇ ਦੋਸਤ ਨੂੰ ਅਮਰਤ ਸਿੰਘ ਸੈਲੀ ਜੀ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੂੰ ਪੇਮੈਂਟ ਚਾਹੀਦੀ ਸੀ, ਇਹਨਾਂ ਨੂੰ ਪੇਮੈਂਟ ਦੇਣ ਲਈ ਗਿਆ। ਤੇ ਜਦੋਂ ਅਸੀਂ ਜਾ ਕੇ ਬੈਂਕ ਚੈੱਕ ਟਰਾਂਸਫਰ ਕਰਾਉਣ ਲਈ ਕਿਹਾ ਜੀ, ਉਹਨਾਂ ਦਾ ਸਾਈਬਰ ਡਾਊਨ ਚੱਲੇ। ਉਹ ਕਹਿੰਦੇ ਤੁਸੀਂ ਬਹਿ ਜਾਓ। ਅਸੀਂ 2-3 ਘੰਟੇ ਬੈਠੇ ਵੀ ਰਹੇ।
ਫਿਰ ਅਸੀਂ ਬੇਨਤੀ ਕਰੀ, ਕਹਿੰਦੇ ਕੋਈ ਨਹੀਂ, ਜੇ ਚੱਲ ਗਿਆ ਤੁਸੀਂ ਘੰਟਾ ਵੇਟ ਹੋਰ ਕਰ ਲਓ। ਅਸੀਂ ਫੇਰ ਘੰਟਾ 2 ਘੰਟੇ ਬੈਠੇ ਰਹੇ ਜੀ। ਅਸੀਂ ਤਕਰੀਬਨ 4-5 ਘੰਟੇ ਬੈਂਕ ਬੈਠੇ ਰਹੇ। ਉਹ ਕਹਿੰਦੇ ਤੁਸੀਂ ਅਖੀਰ ਨੂੰ ਕਿ ਵੀ ਚੈੱਕ ਦੇ ਜਾਓ, ਅਸੀਂ ਤੁਹਾਡੀ ਐਂਟਰੀ ਕਰਕੇ ਤੁਹਾਨੂੰ ਕਾਲ ਕਰ ਦਾਂਗੇ, ਹੋ ਗਈ ਤਾਂ ਵੀ, ਨਾ ਹੋਈ ਤਾਂ ਵੀ ਜੀ। ਅਸੀਂ ਉਹਨਾਂ ਨੂੰ ਚੈੱਕ ਦੇ ਜੀ। ਚੈੱਕ ਦੇ ਕੇ ਅਸੀਂ ਆਪਣੇ ਘਰ ਵਾਪਸ ਆ ਗਏ। 16 ਤਰੀਕ ਨੂੰ ਅਸੀਂ ਫੇਰ ਬੈਂਕ ਗਏ ਜੀ। ਬੈਂਕ ਜਾ ਕੇ ਕਿਹਾ ਵੀ ਤੁਸੀਂ ਸਾਡਾ ਖਾਤਾ ਟ੍ਰਾਂਸਫਰ ਨਹੀਂ ਕੀਤਾ ਚੈੱਕ। ਉਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਤਾਂ ਪੈਸੇ ਨਹੀਂ। ਅਸੀਂ ਜੇ ਸਾਡੇ ਖਾਤੇ 'ਚ ਪੈਸੇ ਸੀਗੇ ਤਾਂ ਹੀ ਤੁਹਾਨੂੰ ਚੈੱਕ ਦੇ ਕੇ ਗਏ ਹਾਂ, ਵੀ 26 ਲੱਖ ਮੇਰੇ ਖਾਤੇ ਸੀਗਾ। ਵੀ ਕਹਿੰਦੇ ਇਸ ਟਾਈਮ ਤਾਂ ਹੈ ਨਹੀਂ। ਕਹਿੰਦੇ ਫਿਰ ਤੁਹਾਡੇ ਨਾਲ ਫਰਾਡ ਹੋ ਗਿਆ, ਜਿਹੜਾ ਕੁਛ ਹੋਣਾ ਤੀ ਹੋ ਗਿਆ, ਵੀ ਤੁਸੀਂ ਜਾਓ ਹੁਣੇ ਸਾਈਬਰ ਕ੍ਰਾਈਮ ਦੇ ਵਿੱਚ ਆਪਣੀ ਰਿਪੋਰਟ ਕਰਾਓ। ਅਸੀਂ ਕਿਹਾ ਵੀ ਤੁਹਾਡੀ ਨਲਾਇਕੀ ਹੈ, ਤੁਸੀਂ ਸਾਨੂੰ ਕਾਲ ਕਰਦੇ, ਜਿਹੜਾ ਸਾਡੇ ਖਾਤੇ 'ਚ ਅੱਜ ਸੋਮਵਾਰ ਨੂੰ ਨਿਕਲਿਆ, ਤੁਸੀਂ ਕਹਿੰਦੇ ਸੋਮਵਾਰ ਨੂੰ ਵੀ ਤੁਹਾਡੀ ਪੇਮੈਂਟ ਨਿਕਲੀ ਆ, ਵੀ ਉਹ ਤਾਂ ਬਚ ਜਾਂਦਾ, ਜਿਹੜੀ ਐਤਵਾਰ ਨੂੰ ਨਿਕਲੀ ਆ ਉਹ ਸਾਡੀ ਬਲੌਕ ਹੋ ਜਾਂਦੀ। ਇਹ ਤਾਂ ਤੁਹਾਡੀ ਮਿਲੀ ਭੁਗਤ ਆ। ਉਹ ਕਹਿੰਦੇ ਹੁਣ ਜੋ ਮਰਜ਼ੀ ਆ, ਤੁਸੀਂ ਜਾ ਕੇ ਹੁਣ ਆਪਣਾ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰੋ। ਅਸੀਂ ਦੋ ਜਣੇ ਸਾਈਬਰ ਕ੍ਰਾਈਮ ਗਏ ਜੀ, ਉੱਥੇ ਰਿਪੋਰਟ ਕਰਾਈ। ਉਸ ਤੋਂ ਬਾਅਦ ਅੱਜ ਤੱਕ ਧੱਕੇ ਨੇ ਜੀ। ਕਦੇ ਸਾਈਬਰ ਕ੍ਰਾਈਮ ਵਗ ਜਾਂਦੇ ਹਾਂ, ਕਦੇ ਬੈਂਕ ਆ ਜਾਂਦੇ ਹਾਂ ਜੀ, ਕਦੇ ਸਾਈਬਰ ਕ੍ਰਾਈਮ ਜੀ। ਸਾਨੂੰ ਕੋਈ ਰਾਹ ਨਹੀਂ ਪਾਇਆ ਜਾ ਰਿਹਾ ਜੀ, ਨਾ ਸਾਡੇ ਕੋਈ ਪੇਮੈਂਟ ਦਿੱਤੀ ਰਹੀ ਹੈ ਜੀ। ਇਸ ਤਾਂ ਪਰੇਸ਼ਾਨੀ ਦੇ ਵਿੱਚ ਆ ਕੇ ਸਾਨੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ, ਬੇਨਤੀ ਕੀਤੀ ਵੀ ਸਾਡੇ ਨਾਲ ਐਡਾ ਵੱਡਾ ਧੱਕਾ ਹੋ ਗਿਆ, ਸਾਡੇ ਨਾਲ ਕੋਈ ਬੈਂਕ ਸਾਥ ਦਿੰਦੀ ਹੈ, ਨਾ ਕੋਈ ਪੁਲਿਸ ਸਾਥ ਦੇ ਰਹੀ ਹੈ ਸਾਡਾ ਜੀ, ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਸਾਡੇ ਨਾਲ ਸਹਿਯੋਗ ਕਰੋ। ਤਾਂ ਅਖੀਰ ਨੂੰ ਅੱਜ ਬੈਂਕ ਮੈਨੇਜਰ ਨੂੰ ਪਹਿਲਾਂ ਕਿਸਾਨ ਜਥੇਬੰਦੀਆਂ ਅਪੀਲ ਕਰਕੇ ਗਈਆਂ ਵੀ ਤੁਸੀਂ ਗੌਰ ਕਰੋ। ਉਹਨਾਂ ਨੇ ਭਰੋਸਾ ਦਵਾਇਆ ਜੀ ਅਸੀਂ ਕਰ ਰਹੇ ਹਾਂ, ਪਰ 4-5 ਮਹੀਨੇ ਲੱਗਣ ਦੇ ਬਾਵਜੂਦ ਵੀ ਕੋਈ ਭਰੋਸਾ ਨਹੀਂ ਦਿੱਤਾ ਗਿਆ ਜੀ। ਅਖੀਰ ਨੂੰ ਅੱਜ ਧਰਨਾ ਦੇ ਰਹੇ ਹਾਂ ਜੀ। ਜਥੇਬੰਦੀਆਂ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ ਜੀ।
ਟੋਟਲ ਕਿੰਨੀ ਰਕਮ ਆ ਜੀ ਤੁਹਾਡੀ?
ਮੇਰੀ 26 ਲੱਖ ਰੁਪਏ ਦਾ ਫਰਾਡ ਹੋਇਆ ਜੀ।
ਬੈਂਕ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਹੁਣ?
ਬੈਂਕ ਮੈਨੇਜਰ ਕਹੀ ਜਾਂਦਾ ਜੀ, ਬੈਂਕ ਮੈਨੇਜਰ ਨਾਲੇ ਗੱਲ ਕਰਦੇ ਜੋ ਕਹਿੰਦਾ ਤੁਹਾਡੀ ਇਨਕੁਆਇਰੀ ਚੱਲਦੀ ਹੈ ਜੀ, ਹਾਈ ਲੈਵਲ ਤੇ ਚੱਲਦੀ ਹੈ ਜੀ, ਤੁਹਾਡੇ ਨਾਲ ਧੱਕਾ ਨਹੀਂ ਹੋਊਗਾ ਜੀ, ਤੁਹਾਡੀ ਕਰਦੇ ਆ ਜੀ, ਤੁਹਾਡਾ ਪੱਖ ਵੇਖਦੇ ਆ ਜੀ। ਪੱਖ ਸਾਡਾ ਕੀ ਪੁੱਛਣਾ, ਸਾਨੂੰ ਨਾ ਤਾਂ ਕਦੇ ਪੁੱਛਿਆ ਵੀ ਤੁਹਾਡੇ ਨਾਲ ਕੀ ਹੋਇਆ ਕੀ ਨਾ, ਕਿਸੇ ਉੱਪਰਲੇ ਅਫਸਰ ਨੇ ਪੁੱਛਿਆ ਨਾ ਕਿਸੇ ਨੇ ਹੋਰ ਪੁੱਛਿਆ। ਸਮਾਂ ਤੇ ਕਹਿ ਦਿੰਦੇ ਨੇ ਤੁਹਾਡੀ ਨਲਾਇਕੀ, ਤੁਹਾਡੀ ਗਲਤੀ ਹੈ, ਤੁਸੀਂ OTP ਸਾਂਝਾ ਕਰਿਆ। ਮੈਂ ਸਹੀ ਅਸੀਂ OTP ਸਾਂਝਾ ਕਰਿਆ ਹੁੰਦਾ ਅਸੀਂ ਤੁਹਾਡੇ ਕੋਲ ਆਉਂਦੇ ਹੋ ਨਹੀਂ ਤੇ ਅਸੀਂ ਹੋਰ ਤੁਹਾਨੂੰ ਮੰਗ ਧੰਕੇ ਦੇ ਦੇਣਾ ਵੀ ਜੇ ਅਸੀਂ OTP ਸਾਂਝਾ ਕਰੇ, ਕੋਈ ਮੈਸੇਜ ਕੋਈ ਉਹ ਕੀਤਾ ਹੋਵੇ। ਪਰ ਬੈਂਕ ਆਪਣਾ ਪੱਖ ਰੱਖਦੀ ਹੈ, ਕਿਸਾਨ ਦਾ ਕੋਈ ਪੱਖ ਨਹੀਂ ਸੁਣ ਰਹੀ। ਉਹ ਆਪਣੇ ਮੁਲਾਜ਼ਮਾਂ ਦਾ, ਜਿਹਨੇ ਦੋ ਮੁਲਾਜ਼ਮਾਂ ਨੇ ਐਡੀ ਵੱਡੀ ਗਲਤੀ ਕਰੀ ਆ, ਜਿਨ੍ਹਾਂ ਨੇ ਸਾਡਾ ਖਾਤਾ ਬਲੌਕ ਨਹੀਂ ਕੀਤਾ। ਜੇ ਸਾਡਾ ਖਾਤਾ ਬਲੌਕ ਕੀਤਾ ਹੁੰਦਾ ਸਾਡਾ 26 ਲੱਖ ਨਾ ਨਿਕਲਦਾ। ਜੇ ਸਾਨੂੰ ਸੋਮਵਾਰ ਨੂੰ ਦੱਸਿਆ ਹੁੰਦਾ ਜੀ ਕਾਲ ਕਰਕੇ ਵੀ ਤੁਹਾਡੇ ਖਾਤੇ 'ਚ ਪੇਮੈਂਟ ਨਹੀਂ, ਜਿਹੜੀ ਸਾਡੀ ਐਤਵਾਰ ਤੇ ਸੋਮਵਾਰ ਨੂੰ ਪੇਮੈਂਟ ਨਿਕਲੀ ਆ ਉਹ ਬਚ ਜਾਂਦੀ ਜੀ। 11-12 ਲੱਖ ਰੁਪਏ ਦਾ ਮੇਰਾ ਉਹ ਬਚਾਅ ਹੋ ਸਕਦਾ ਸੀ। ਇਹ ਮੈਂ ਤਾਂ ਇਹੀ ਕਹਿੰਦਾ ਜੀ, ਇਹ ਸਾਰੀ ਮਿਲੀ ਭੁਗਤ ਬੈਂਕ ਮੁਲਾਜ਼ਮਾਂ ਦੀ ਜੀ। ਬਿਨਾਂ ਬੈਂਕ ਮੁਲਾਜ਼ਮਾਂ ਤੋਂ ਐਡੇ ਵੱਡੇ ਘਪਲੇ ਨਹੀਂ ਹੋ ਸਕਦੇ ਜੀ। ਕੋਈ ਛੋਟੀ ਅਮਾਉਂਟ ਤਾਂ ਹੈ ਨਹੀਂ 10-20 ਹਜ਼ਾਰ ਦੀ ਜੀ, ਬਹੁਤ ਵੱਡੀ ਅਮਾਉਂਟ ਹੈ ਜੀ। ਮੈਂ ਤਾਂ ਮੈਨੂੰ ਲੱਗਦਾ 26 ਲੱਖ 26 ਸਾਲ 'ਚ ਨਹੀਂ ਇਹਨਾਂ ਦਾ ਮੋੜ ਸਕਦਾ ਜੀ। ਮੈਂ ਆਪਣੇ ਘਰ ਦੀ ਕਬੀਲਦਾਰੀ ਇੱਕ 3 ਕਿੱਲਿਆਂ ਵਾਲਾ ਬੰਦਾ ਕੀ ਕਰ ਸਕਦਾ ਜੀ? ਰੋਟੀ ਵੀ ਨਹੀਂ ਦੋ ਡੰਗ ਦੀ ਖਾ ਸਕਦੇ ਜੀ।
ਤੁਹਾਡਾ ਕੋਈ ਜਿਹੜਾ ਅਕਾਊਂਟ ਹੈ ਵੀ ਟ੍ਰਾਂਸਫਰ ਹੋਇਆ?
ਹਾਂਜੀ, ਜਿਹੜਾ ਮੇਰਾ ਅਕਾਊਂਟ ਸੀਗਾ ਪਹਿਲਾਂ ਜੋ ਮੈਂ ਲਿਮਟ ਕਰਾਈ ਸੀਗੀ ਉਹ ਪਟਿਆਲੇ ਬ੍ਰਾਂਚ ਕਰਾਈ ਸੀਗੀ, ਉੱਥੇ ਜੇ ਹਰਜਿੰਦਰ ਸਿੰਘ ਨੇ ਕਰੀ, ਉਹ ਹਰਜਿੰਦਰ ਸਿੰਘ ਦੀ ਤਬਾਦਲਾ Amloh ਬ੍ਰਾਂਚ 'ਚ ਹੋ ਗਿਆ ਜੀ। ਉਹ ਮੇਰੇ ਬਗੈਰ ਦੱਸੇ, ਬਗੈਰ ਮੇਰੇ ਨਾਲ ਗੱਲ ਕਰੇ, ਉਹ ਮੇਰਾ ਖਾਤਾ ਆਪਣੇ ਆਪ Amloh ਕਿਵੇਂ ਲਿਆ? ਇਹ ਤਾਂ ਜਿੱਦੇ ਮੇਰੇ ਨਾਲ ਫਰਾਡ ਹੋਇਆ ਉਦੋਂ ਹੀ ਪਤਾ ਲੱਗਿਆ ਵੀ ਸਾਡਾ ਖਾਤਾ Amloh ਹੈ ਜੀ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਜਿਹੜਾ ਧੱਕਾ ਹੋ ਰਿਹਾ, ਸਾਡਾ 26 ਲੱਖ ਸਾਡੇ ਖਾਤੇ 'ਚ ਵਾਪਸ ਕਰਾਇਆ ਜਾਵੇ, ਜੋ ਅਸੀਂ ਲੋੜ ਮੁਤਾਬਕ ਵਰਤ ਸਕੀਏ, ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਜੀ, ਜਿਨ੍ਹਾਂ ਨੇ ਐਡੀ ਵੱਡੀ ਕੁਤਾਹੀ ਨਲਾਇਕੀ ਕੀਤੀ ਹੈ ਜੀ। ਕਿਸਾਨ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਦਾ ਖਾਤੇ ਬਲੌਕ ਨਹੀਂ ਕੀਤੇ ਜਾ ਰਹੇ। ਜਿੱਦੇ 26 ਲੱਖ ਰੁਪਏ ਨਿਕਲ ਗਿਆ, ਕੋਈ ਸਾਈਨ ਨਹੀਂ, ਕੋਈ ਗੁੱਠਾ ਨਹੀਂ, ਭਰਾ ਬਾਹਰ ਬੈਠਾ ਜੀ, ਉਦੋਂ ਸਾਡੇ ਖਾਤੇ ਬਲੌਕ ਕਰਤੇ। ਉਦੋਂ ਕਿਵੇਂ ਹੋ ਗਿਆ ਜੀ ਫਿਰ? ਪਹਿਲਾਂ ਕਿਉਂ ਨਹੀਂ ਕਰੇ?
ਉੱਥੇ ਹੀ ਇਸ ਸੰਬੰਧੀ ਬੈਂਕ ਮੈਨੇਜਰ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਬਾਰੇ ਕੁਝ ਵੀ ਨਹੀਂ ਕਹਿ ਸਕਦੇ।
ਪੋਸਟ ਤੇ।
ਮੈਂ ਬ੍ਰਾਂਚ ਮੈਨੇਜਰ ਹਾਂ ਜੀ Amloh ਬ੍ਰਾਂਚ ਦੇ ਵਿੱਚ।
ਅੱਛਾ ਜੀ, ਅਤੇ ਜਿਹੜਾ ਇਹ ਰਾਮ ਸਿੰਘ ਵਾਲਾ ਮਸਲਾ ਹੈ, ਤੁਹਾਡੇ ਬ੍ਰਾਂਚ 'ਤੇ ਕੋਈ ਲਿਮਟ ਬਣੀ ਹੋਈ ਹੈ, ਉਹਨਾਂ ਕੋਈ ਫਰਾਡ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਅੱਛਾ ਜੀ। ਠੀਕ ਹੈ ਜੀ। ਸਰ ਦੇਖੋ, ਮੈਂ ਨਾ ਇੱਕ ਆਥੋਰਾਈਜ਼ਡ ਬੰਦਾ ਨਹੀਂ ਹੈਗਾ, ਮੈਂ ਪ੍ਰੈਸ ਨੂੰ ਜਾਂ ਕੋਈ ਵੀ ਟਿੱਪਣੀ ਨਹੀਂ ਇਹਦੇ ਉੱਪਰ ਕਰ ਸਕਦਾ ਹੈਗਾ।
ਠੀਕ ਹੈ
ਤਾਂ ਜੇਕਰ ਤੁਸੀਂ ਆਪਣਾ ਮਤਲਬ ਕਿ ਆਹ ਚਾਹੁੰਦੇ ਹੈਗੇ ਹੋ, ਕਿਸੇ ਨਾਲ ਗੱਲ ਕਰਨਾ ਚਾਹੁੰਦੇ ਹੋ, ਤਾਂ ਮੈਂ ਜਿਹੜਾ ਸਾਡਾ ਕਾਰਪੋਰੇਟ ਕਮਿਊਨੀਕੇਸ਼ਨ ਜਿਹੜਾ ਨੰਬਰ ਹੈਗਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ ਹੈਗਾ।
ਜੀ। ਹਾਂਜੀ,
ਤੁਸੀਂ ਉਹਦੇ ਉੱਪਰ ਗੱਲ ਕਰਕੇ ਉਹਨਾਂ ਤੋਂ ਆਪਣਾ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ। ਸਰ ਦੇਖੋ, ਮੈਂ ਉਹੀ ਗੱਲ ਕਰ ਰਿਹਾ ਹੈਗਾ, ਮੈਂ ਨਾ ਕੁਛ, ਹਾਂ, ਮੈਂ ਆਥੋਰਾਈਜ਼ ਹੀ ਨਹੀਂ ਹੈਗਾ, ਮੈਂ ਕੁਛ ਵੀ ਨਹੀਂ ਦੱਸ ਸਕਦਾ ਹੈਗਾ ਪ੍ਰੈਸ ਨੂੰ ਜਾਂ ਆਪਣਾ ਮਤਲਬ ਕਿ ਉਹਦੇ ਉੱਪਰ ਮੈਂ ਕੋਈ ਵੀ ਟਿੱਪਣੀ ਨਹੀਂ ਕਰ ਸਕਦਾ ਹੈਗਾ।
ਇਹ ਕਹਿੰਦੇ ਮੈਂ ਅਥਰਾਈਜ਼ ਨਹੀਂ ਹੈਗਾ।
ਸਰ ਜੋ ਵੀ ਕੁਛ ਹੈਗਾ ਸਰ, ਉਹ ਉਹਨਾਂ ਨੂੰ ਕਮਿਊਨੀਕੇਸ਼ਨ ਵਗੈਰਾ ਸਭ ਕੁਛ ਹੈਗਾ ਸਰ, ਕਸਟਮਰ ਨੂੰ ਜੋ ਵੀ ਕੁਛ ਹੈਗਾ ਕਮਿਊਨੀਕੇਟ ਕੀਤਾ ਹੋਇਆ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।